ਬਲਾਤਕਾਰ ਸੰਬੰਧੀ ਦਿੱਤੇ ਬਿਆਨ 'ਚ ਬੁਰੀ ਤਰ੍ਹਾਂ ਫਸੇ ਬਾਲੀਵੁੱਡ ਅਦਾਕਾਰ ਸਲਮਾਨ ਖਾਨ ਨੂੰ ਬਲਾਤਕਾਰ ਦੀ ਸ਼ਿਕਾਰ ਇੱਕ ਲੜਕੀ ਨੇ 10 ਕਰੋੜ ਰੁਪਏ ਦਾ ਮੁਆਵਜ਼ਾ ਨੋਟਿਸ ਭੇਜਿਆ ਹੈ। 15 ਦਿਨ ਦਾ ਸਮਾਂ ਦਿੰਦੇ ਹੋਏ ਮੁਆਵਜ਼ਾ ਨਾ ਭਰਨ ਤੇ ਕੋਰਟ 'ਚ ਸ਼ਿਕਾਇਤ ਦਾਇਰ ਕਰਨ ਦੀ ਗੱਲ ਕੀਤੀ ਹੈ। ਪੀੜਤਾ ਨੇ ਨੋਟਿਸ 'ਚ ਕਿਹਾ ਕਿ ਉਸ ਨੂੰ ਇਸ ਅਪਮਾਨਜਨਕ ਬਿਆਨ ਦੇ ਬਾਰੇ ਮੀਡੀਆ ਤੇ ਸੋਸ਼ਲ ਮੀਡੀਆ ਰਾਹੀਂ ਪਤਾ ਲੱਗਾ। ਸਲਮਾਨ ਖਾਨ ਨੇ ਆਪਣੇ ਬਿਆਨ 'ਚ ਬਲਾਤਕਾਰ ਦਾ ਸ਼ਿਕਾਰ ਹੋਈਆਂ ਔਰਤਾਂ ਦਾ ਮਜ਼ਾਕ ਉਡਾਇਆ ਹੈ। ਸਪੇਨ 'ਚ ਹੋਣ ਵਾਲੇ ਆਈਫਾ ਅਵਾਰਡ 'ਚ ਦੀਪਿਕਾ ਨੇ ਪ੍ਰਿਯੰਕਾ ਦੇ ਨਾਲ ਸਟੇਜ ਸ਼ੇਅਰ ਕਰਨ ਤੋਂ ਮਨਾ ਕਰ ਦਿੱਤਾ। ਕਿਹਾ ਜਾਂਦਾ ਹੈ ਕਿ ਦੋਵੇਂ ਇਕੱਠੀਆਂ ਪਰਫਾਰਮ ਕਰਨ ਵਾਲੀਆਂ ਸਨ, ਪਰ ਹੁਣ ਇਸ ਤਰ੍ਹਾਂ ਨਹੀਂ ਹੋਵੇਗਾ। ਦੀਪਿਕਾ ਤੇ ਪ੍ਰਿਯੰਕਾ ਹੁਣ ਹਾਲੀਵੁੱਡ ਦੀਆਂ ਵੱਡੀਆਂ ਫਿਲਮਾਂ 'ਚ ਕੰਮ ਕਰ ਰਹੀਆਂ ਨੇ। ਫਿਲਮ ਬਾਜੀਰਾਓ ਮਸਤਾਨੀ ਸ਼ੂਟਿੰਗ ਦੇ ਦੌਰਾਨ ਵੀ ਇਹਨਾਂ ਦੋਵਾਂ 'ਚ ਕਾਫੀ ਦੂਰੀ ਬਣੀ ਰਹੀ ਸੀ। ਦਿਲਜੀਤ ਦੋਸਾਂਝ ਦੀ ਹਾਲ ਹੀ 'ਚ ਰਿਲੀਜ਼ ਹੋਈ ਫਿਲਮ ਸਰਦਾਰ ਜੀ 2 ਨੇ ਬਾਕਸ ਆਫਿਸ ਤੇ ਧਮਾਲ ਮਚਾ ਦਿੱਤਾ ਹੈ। ਜਾਣਕਾਰੀ ਮੁਤਾਬਕ ਫਿਲਮ ਨੇ ਪਹਿਲੇ 2 ਦਿਨ ਵਿੱਚ ਹੀ 5 ਕਰੋੜ ਤੋਂ ਵੱਧ ਦੀ ਕਮਾਈ ਕਰ ਲਈ ਹੈ। ਦਿਲਜੀਤ ਦੀ ਇਸ ਤੋਂ ਪਹਿਲਾਂ ਇਹ ਫਿਲਮ ਸਰਦਾਰ ਜੀ ਨੇ ਪਹਿਲੇ ਦਿਨ 2 ਕਰੋੜ ਤੋਂ ਵੱਧ ਕਮਾਉਣ ਵਾਲੀ ਪਹਿਲੀ ਬਾਲੀਵੁੱਡ ਫਿਲਮ ਦਾ ਰਿਕਾਰਡ ਕਾਇਮ ਕੀਤਾ ਸੀ, ਜਿਸ ਨੂੰ ਦਿਲਜੀਤ ਦੀ ਸਰਦਾਰ ਜੀ 2 ਨੇ ਸ਼ੁੱਕਰਵਾਰ ਨੂੰ ਤੋੜ ਦਿੱਤਾ। ਸਲਮਾਨ ਖਾਨ ਦੀ ਫਿਲਮ ਸੁਲਤਾਨ ਅਤੇ ਆਮਿਰ ਖਾਨ ਦੀ ਫਿਲਮ ਦੰਗਲ ਖੂਬ ਚਰਚਾ ਵਿੱਚ ਹੈ। ਹੁਣ ਕਿਹਾ ਜਾ ਰਿਹਾ ਹੈ ਕਿ ਆਮਿਰ ਖਾਨ ਨੂੰ ਸਲਮਾਨ ਖਾਨ ਦੀ ਫਿਲਮ ਸੁਲਤਾਨ ਤੋਂ ਡਰ ਲੱਗ ਰਿਹਾ ਹੈ। ਸਪੇਨ ਵਿੱਚ ਚੱਲ ਰਿਹਾ ਆਈਫਾ ਅਵਾਰਡਸ ਮੌਕੇ ਸਲਮਾਨ ਇਸ ਤੇ ਖੁੱਲ੍ਹ ਕੇ ਬੋਲੇ। ਉਹਨਾਂ ਕਿਹਾ ਕਿ ਜੇ ਆਮਿਰ ਮੇਰੀ ਫਿਲਮ ਤੋਂ ਡਰ ਗਿਆ ਤਾਂ ਉਸਨੇ ਫਿਲਮ ਬਣਾਈ ਹੀ ਕਿਉਂ? ਫਿਰ ਕੀ ਹੋਇਆ ਜੇ ਉਹ ਅਤੇ ਮੈਂ ਕੁਸ਼ਤੀ ਤੇ ਫਿਲਮ ਬਣਾ ਰਹੇ ਹਾਂ? ਜੇ ਕੱਲ੍ਹ ਨੂੰ ਸ਼ਾਹਰੁਖ ਕੋਈ ਰੋਮਾਂਟਿਕ ਫਿਲਮ ਕਰੇਗਾ ਤਾਂ ਕੀ ਮੈਂ ਰੋਮਾਂਸ ਕਰਨਾ ਛੱਡ ਦੇਵਾਂਗਾ? ਸਲਮਾਨ ਨੇ ਕਿਹਾ ਕਿ ਆਮਿਰ ਅਤੇ ਮੇਰੀ ਫਿਲਮ ਦੀ ਕਹਾਣੀ ਬਿਲਕੁਲ ਵੱਖਰੀ ਹੈ। ਪ੍ਰਿਯੰਕਾ ਚੋਪੜਾ ਦਾ ਕਹਿਣਾ ਹੈ ਕਿ ਇੱਕ ਭਾਰਤੀ ਕਲਾਕਾਰ ਨੂੰ ਹਾਲੇ ਵੀ ਉਹ ਸਾਰਾ ਕੁਝ ਨਹੀਂ ਮਿਲਿਆ ਜਿਸ ਦਾ ਉਹ ਹੱਕਦਾਰ ਹੈ। ਸਪੇਨ 'ਚ ਚੱਲ ਰਹੇ ਆਈਫਾ ਅਵਾਰਡਸ ਤੇ ਪ੍ਰਿਯੰਕਾ ਨੇ ਕਿਹਾ, ਕਿਸੇ ਹੋਰ ਦੇਸ਼ ਵਿੱਚ ਜਾ ਕੇ ਕੰਮ ਕਰਨਾ ਔਖਾ ਹੈ। ਸਮਰਥਨ ਲਈ ਮੈਂ ਆਪਣੇ ਪ੍ਰਸ਼ੰਸਕਾਂ ਦਾ ਧੰਨਵਾਦ ਕਰਦੀ ਹਾਂ। ਭਾਰਤੀ ਅਦਾਕਾਰ ਜਿਸ ਦੇ ਹੱਕਦਾਰ ਹਨ, ਉਸ ਦਾ ਸਿਰਫ 1% ਹੀ ਸਾਨੂੰ ਮਿਲਿਆ। ਪ੍ਰਿਯੰਕਾ ਨੇ ਬੈਸਟ ਸਪੋਰਟਿੰਗ ਅਦਾਕਾਰਾ ਤੇ ਵੂਮਨ ਆਫ the year the award ਜਿੱਤਿਆ। ਖਬਰ ਹੈ ਕਿ ਐਸ਼ਵਰਿਆ ਰਾਏ ਨੇ ਇਮਰਾਨ ਹਾਸ਼ਮੀ ਦੇ ਆਪੋਜ਼ਿਟ ਫਿਲਮ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਅਜੇ ਦੇਵਗਨ ਦੀ ਅਗਲੀ ਫਿਲਮ ਐਸ਼ ਨੂੰ ਆਫਰ ਹੋਈ ਸੀ, ਪਰ ਐਸ਼ ਨੇ ਇਮਰਾਨ ਨਾਲ ਕਈ ਸੀਨਸ ਕਰਕੇ ਇਸ ਨੂੰ ਨਾ ਕਰ ਦਿੱਤੀ। ਸੂਤਰਾਂ ਮੁਤਾਬਕ 2 ਸਾਲ ਪਹਿਲਾਂ ਕਰਨ ਜੌਹਰ ਦੇ ਸ਼ੋਅ ਤੇ ਇਮਰਾਨ ਨੇ ਐਸ਼ਵਰਿਆ ਨੂੰ ਪਲਾਸਟਿਕ ਕਿਹਾ ਸੀ ਤੇ ਉਸੇ ਗੱਲ ਤੇ ਹਾਲੇ ਵੀ ਐਸ਼ ਨਾਰਾਜ਼ ਹੈ। ਆਈਫਾ ਅਵਾਰਡਸ ਤੇ ਬਾਲੀਵੁੱਡ ਫਿਲਮਾਂ ਬਜਰੰਗੀ ਭਾਈਜਾਨ ਅਤੇ ਬਾਜੀਰਾਓ ਮਸਤਾਨੀ ਦੀ ਵੱਡੀ ਜਿੱਤ ਹੋਈ ਹੈ। ਸਲਮਾਨ ਖਾਨ ਦੀ ਫਿਲਮ ਬਜਰੰਗੀ ਭਾਈਜਾਨ ਨੂੰ ਬੈਸਟ ਫਿਲਮ ਦਾ ਅਵਾਰਡ ਮਿਲਿਆ, ਜਦਕਿ ਦੀਪਿਕਾ, ਰਣਵੀਰ ਅਤੇ ਪ੍ਰਿਯੰਕਾ ਦੀ ਫਿਲਮ ਦੇ ਨਿਰਦੇਸ਼ਕ ਸੰਜੇ ਲੀਲਾ ਭੰਸਾਲੀ ਨੂੰ ਬੈਸਟ ਨਿਰਦੇਸ਼ਕ ਦਾ ਅਵਾਰਡ ਦਿੱਤਾ ਗਿਆ। ਇਸ ਦੇ ਇਲਾਵਾ ਬਾਜੀਰਾਓ ਮਸਤਾਨੀ ਨੇ ਸਭ ਤੋਂ ਵੱਧ ਅਵਾਰਡ ਜਿੱਤੇ ਨੇ। ਇਸ ਦੇ ਨਾਲ ਹੀ ਰਣਵੀਰ ਸਿੰਘ ਨੂੰ ਪੇਸ਼ਾਵਰ ਬਾਜੀਰਾਓ ਦੇ ਕਿਰਦਾਰ ਲਈ ਬੈਸਟ ਅਦਾਕਾਰ ਦਾ ਅਵਾਰਡ ਮਿਲਿਆ ਅਤੇ ਦੀਪਿਕਾ ਨੂੰ ਫਿਲਮ ਪੀਕੂ ਲਈ ਅਵਾਰਡ ਦਿੱਤਾ ਗਿਆ ਅਤੇ ਪ੍ਰਿਯੰਕਾ ਨੂੰ ਫਿਲਮ ਬਾਜੀਰਾਓ ਮਸਤਾਨੀ ਲਈ ਬੈਸਟ ਸਪੋਰਟਿੰਗ ਅਦਾਕਾਰਾ ਦਾ ਅਵਾਰਡ ਦਿੱਤਾ ਗਿਆ। ਦਿਲਜੀਤ ਦੋਸਾਂਝ ਨੇ ਸਪੇਨ ਦੇ ਮੈਡਰਿਡ ਵਿੱਚ ਆਈਫਾ ਅਵਾਰਡਸ ਦੇ ਮੰਚ ਤੇ ਪਰਫਾਰਮ ਕੀਤਾ। ਪਰਫਾਰਮੈਂਸ ਤੋਂ ਪਹਿਲਾਂ ਦਿਲਜੀਤ ਖੂਬ ਮਸਤੀ ਕਰਦੇ ਦਿਖਾਈ ਦਿੱਤੇ। ਦਿਲਜੀਤ ਦੇ ਸਪੇਨ ਘੁੰਮਦੇ ਹੋਏ ਤੇ ਫਨ ਕਰਦੇ ਹੋਏ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ।
ਗੂਗਲ ਆਪਣੇ ਹੋਮ ਪੇਜ ਡੂਡਲ ਉੱਤੇ ਭਾਰਤ ਦੇ ਮਸ਼ਹੂਰ ਸੰਗੀਤਕਾਰ ਆਰ.ਡੀ. ਬਰਮਨ ਦੇ 77ਵੇਂ ਜਨਮ ਦਿਨ ਤੇ ਸਾਰੇ ਯੂਜ਼ਰਸ ਨੂੰ ਵਧਾਈ ਦੇ ਰਿਹਾ ਹੈ। ਡੂਡਲ ਦੇ ਪੇਜ ਤੇ ਆਰ.ਡੀ. ਬਰਮਨ ਦਾ ਇੱਕ ਸਕੈਚ ਬਣਾਇਆ ਗਿਆ, ਜਿਸ ਦੇ ਬੈਕਗ੍ਰਾਉਂਡ ਵਿੱਚ ਭਾਰਤੀ ਸਿਨੇਮਾ ਦੇ ਗਾਣਿਆਂ ਦਾ ਸਕੈਚ ਬਣਾਇਆ ਗਿਆ ਹੈ। ਆਰ.ਡੀ. ਬਰਮਨ ਦੁਨੀਆ ਭਰ 'ਚ ਪੰਚਮ ਦਾ ਦੇ ਨਾਮ ਨਾਲ ਮਸ਼ਹੂਰ ਸਨ। ਉਹਨਾਂ ਦੇ ਬਣਾਏ ਹੋਏ ਗੀਤ ਭਾਰਤੀ ਸਿਨੇਮਾ ਵਿੱਚ ਅਮਰ ਹੋ ਗਏ। 27 ਜੂਨ 1939 ਨੂੰ ਕੋਲਕਾਤਾ ਵਿੱਚ ਜਨਮੇ ਆਰ.ਡੀ. ਬਰਮਨ ਦਾ 1994 ਦੇ ਵਿੱਚ ਦੇਹਾਂਤ ਹੋ ਗਿਆ ਸੀ। ਅਭਿਨੇਤਾ ਅਰਜੁਨ ਕਪੂਰ ਇਸ ਸਾਲ ਆਪਣੇ ਜਨਮ ਦਿਨ ਦੇ ਉੱਤੇ ਵੀ ਕੰਮ ਦੇ ਵਿੱਚ ਰੁੱਝੇ ਸਨ। ਅਰਜੁਨ ਐਤਵਾਰ ਨੂੰ 31 ਸਾਲ ਦੇ ਹੋ ਗਏ। ਐਤਵਾਰ ਨੂੰ ਅਭਿਨੇਤਾ ਅਰਜੁਨ ਕਪੂਰ ਨੇ ਆਪਣਾ ਬਰਥਡੇ ਸ਼ੂਟਿੰਗ ਦੇ ਦੌਰਾਨ ਹੀ ਸੈਲੀਬ੍ਰੇਟ ਕੀਤਾ। ਅਰਜੁਨ ਦੇ ਨੇ ਆਪਣੀ ਫਿਲਮ ਹਾਫ ਗਰਲਫ੍ਰੈਂਡ ਦੀ ਸ਼ੂਟਿੰਗ ਕਰ ਰਹੇ ਨੇ ਅਤੇ ਸੈੱਟ ਤੇ ਹੀ ਅਭਿਨੇਤਰੀ ਸ਼ਰਧਾ ਕਪੂਰ ਦੇ ਨਾਲ ਉਹਨਾਂ ਨੇ ਆਪਣਾ ਬਰਥਡੇ ਸੈਲੀਬ੍ਰੇਟ ਕੀਤਾ।